ਥੋੜ੍ਹਾ ਜਿਹਾ ਸਖਤ ਫੈਸਲੇ ਕਰਨ ਦੀ ਲੋੜ ਹੈਗੀ ਹੈ। ਜੇ ਇਸ ਦੀ ਗਹਿਰਾਈ 'ਚ ਜਾ ਕੇ ਖਾਲਸਾ ਪੰਥ ਦੇਖੇਗਾ ਤੇ ਤੁਹਾਨੂੰ ਸਭ ਤੋਂ ਵੱਡਾ ਨਜ਼ਰ ਆਵੇਗਾ ਕਿ ਪੰਥ ਨੂੰ ਕਮਜ਼ੋਰ ਕਰਨ ਵਿੱਚ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੱਥ ਹੈਗਾ। ਇਸ ਨੂੰ ਤੁਸੀਂ ਇਹ ਨਾ ਸਮਝਣਾ ਕਿ ਮੈਂ ਇਲਜ਼ਾਮ ਲਾ ਰਿਹਾ, ਮੈਂ ਇਲਜ਼ਾਮ ਲਾ ਵੀ ਨਹੀਂ ਰਿਹਾ। ਤੁਸੀਂ ਇਸ ਦੀ ਪਾਰਟੀ ਪੱਧਰ ਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ, ਐਗਜ਼ੈਕਟਿਵ ਕਮੇਟੀ ਆਪਣੇ ਪੱਧਰ ਤੇ, ਸਿੱਖ ਸੰਸਥਾਵਾਂ ਆਪਣੇ ਪੱਧਰ ਤੇ ਜਾਂਚ ਕਰਾ ਲੈਣ। ਤੁਸੀਂ ਦੇਖੋ ਵੀ ਇਸ ਸਮੇਂ ਦੌਰਾਨ ਮੇਰਾ ਖਿਆਲ ਹੈ ਤੇਈ ਤੱਕ ਉਹ ਜਥੇਦਾਰ ਰਹੇ ਨੇ, ਉਹਨਾਂ ਨੇ ਪੰਥ ਨੂੰ ਕੀ ਉਹਨਾਂ ਦੀ ਦੇਣ ਹੈਗੀ ਹੈ? ਪੰਥ ਵਾਸਤੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹੜਾ ਕੰਮ ਕੀਤਾ? ਜੇ ਦੇਖੀਏ ਤਾਂ ਜਿਹੜੇ ਸਰੂਪ ਗਾਇਬ ਹੋਏ ਸਨ, ਉਹਨਾਂ ਬਾਰੇ ਵੀ ਕਮੇਟੀ ਬਣਾ ਦਿੱਤੀ। ਉਹਦੇ 'ਚ ਸ਼੍ਰੋਮਣੀ ਕਮੇਟੀ ਦੇ ਹੀ ਸੋਲਾਂ ਅਧਿਕਾਰੀਆਂ ਨੂੰ ਸਰਦਾਰ ਮਨਜੀਤ ਸਿੰਘ ਸਮੇਤ ਉਹਨਾਂ ਨੇ ਸਸਪੈਂਡ ਕਰਵਾ ਦਿੱਤਾ ਜਾਂ ਨੌਕਰੀ ਚੋਂ ਕਢਵਾ ਦਿੱਤਾ। ਫਿਰ ਉਸ ਤੋਂ ਬਾਅਦ ਦੇਖੀਏ ਤਾਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ, ਉਹ ਸ੍ਰੀ ਮਾਨ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਦਾਸ਼ਤ ਨਹੀਂ ਹੁੰਦੀਆਂ, ਭਾਵੇਂ ਉਹ ਕਿਸੇ ਖੇਤਰ ਵਿੱਚ ਹੋਣ। ਉਹਦੀ ਮਿਸਾਲ ਦੇ ਤੌਰ ਤੇ ਮੈਂ ਕਹਿ ਸਕਦਾ ਡਾਕਟਰ ਰੂਪ ਸਿੰਘ ਇੱਕ ਬਹੁਤ ਵੱਡੀ ਪੰਥਕ ਸ਼ਖਸੀਅਤ, ਇੱਕ ਬਹੁਤ ਵੱਡੇ ਲੇਖਕ, ਇੱਕ ਬਹੁਤ ਵੱਡੇ ਸੰਪਾਦਕ, ਉਹਨਾਂ ਨੂੰ ਬਦਨਾਮ ਕਰਕੇ ਤੇ ਉਹਨਾਂ ਨੂੰ ਪਾਸੇ ਕਰਨ ਵਾਲੇ, ਕਿਉਂਕਿ ਇਹਨਾਂ ਨੂੰ ਲੱਗਿਆ ਵੀ ਜਥੇਦਾਰ ਤਾਂ ਮੈਂ ਹੀ ਹਾਂ ਤੇ ਮੈਂ ਹੀ ਵਿਦਵਾਨ ਹਾਂ ਕੌਮ 'ਚ, ਹੋਰ ਕੋਈ ਕਿਵੇਂ ਹੋ ਜਾਏ ਮੇਰੇ ਰਹਿੰਦੇ ਹੋਇਆਂ, ਉਹਨੂੰ ਪਾਸੇ ਕਰਵਾ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਅੱਜ ਹੁਣ ਬੋਲੇ ਸਰਦਾਰ ਵਿਰਸਾ ਸਿੰਘ ਵਲਟੋਹਾ, ਉਹਨਾਂ ਨੂੰ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪਾਸੇ ਕਰਵਾ ਦਿੱਤਾ। ਔਰ ਇਸ ਤਰ੍ਹਾਂ ਹੋਰ ਵੀ ਤੁਹਾਨੂੰ ਭਾਈ ਮਨਜੀਤ ਸਿੰਘ ਹੋਰ ਵੀ ਬੜੇ ਮਿਲ ਜਾਣਗੇ। ਉਦੋਂ ਜਿਹੜੇ ਅਜਨਾਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਿਹੜੇ ਗਏ ਸਨ ਥਾਣੇ ਵਿੱਚ, ਉਹਨਾਂ ਦੇ ਖਿਲਾਫ ਜਾਂਚ ਕਮੇਟੀ ਬਣਾਈ, ਉਹਦੀ ਰਿਪੋਰਟ ਵੀ ਆ ਗਈ, ਉਹਦੇ ਬਾਰੇ ਵੀ ਸਿੰਘ ਸਾਹਿਬ ਜੀ ਨੇ ਕੁਛ ਨਹੀਂ ਕੀਤਾ। ਉਹਦੀ ਰਿਪੋਰਟ ਆ ਜਾਣ ਦੇ ਬਾਅਦ ਹੀ ਕੋਈ ਐਕਸ਼ਨ ਲੈ ਲੈਂਦੇ। ਇਹਦਾ ਮਤਲਬ ਕਿਤੇ ਨਾ ਕਿਤੇ ਪੰਥ ਨੂੰ ਕਮਜ਼ੋਰ ਕਰਨ ਵਿੱਚ ਇਹ ਖਾਲਸਾ ਪੰਥ ਦੀ ਕਚਹਿਰੀ 'ਚ ਮੈਂ ਬੇਨਤੀ ਕਰ ਰਿਹਾ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਜੋ ਕਹਿ ਰਿਹਾ ਪੂਰਾ ਹੀ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਤੁਸੀਂ ਇਸ ਤੇ ਜਾਂਚ ਕਰੋ ਕਿ ਜਦੋਂ ਤੋਂ ਸ਼੍ਰੀਮਾਨ ਸਿੰਘ ਸਾਹਿਬ ਜਥੇਦਾਰੀ ਤੇ ਆਏ ਨੇ, ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਪਹਿਲਾਂ ਤਾਂ ਕੱਲ੍ਹ ਤਾਂ ਇਹ ਕੱਲ੍ਹ ਤੱਕ ਤਾਂ ਯਤੀਮ ਸੀ, ਕਹਿੰਦੇ ਸੀ ਮੈਂ ਯਤੀਮ ਆ, ਮੈਨੂੰ ਸ਼੍ਰੋਮਣੀ ਕਮੇਟੀ ਨੇ ਪਾਲਿਆ, ਮੈਨੂੰ ਪੜ੍ਹਾਇਆ, ਮੇਰਾ ਘਰ ਨਹੀਂ ਕਿਤੇ। ਮੈਨੂੰ ਖੁਦ ਵੀ ਇਹਨਾਂ ਨੇ ਕਿਹਾ ਵੀ ਮੇਰਾ ਘਰ ਨਹੀਂ ਕਿਤੇ। ਤੇ ਅੱਜ ਸ਼੍ਰੀਮਾਨ ਸਿੰਘ ਸਾਹਿਬ ਜੀ, ਬਠਿੰਡੇ ਵਿੱਚ ਤੁਹਾਡੀਆਂ ਕਰੋੜਾਂ ਦੀਆਂ ਕੋਠੀਆਂ ਨੇ, ਉਹ ਤੁਹਾਨੂੰ ਕਿੱਥੋਂ ਮਿਲੀਆਂ, ਉਹ ਤੁਸੀਂ ਕਿੱਥੋਂ ਲਿਆਂਦੀਆਂ ਨੇ? ਪੰਥ ਨੂੰ ਜਾਂ ਸੰਬੰਧਿਤ ਧਿਰਾਂ ਨੂੰ ਇਹਦੀ ਜਾਂਚ ਕਰਾਉਣੀ ਚਾਹੀਦੀ ਵੀ ਐਡੀਆਂ ਵੱਡੀਆਂ ਪ੍ਰਾਪਰਟੀਆਂ ਇੰਨੇ ਥੋੜ੍ਹੇ ਸਮੇਂ ਵਿੱਚ ਕਿਵੇਂ ਬਣਦੀਆਂ ਨੇ। ਕਿਤੇ ਐਸਾ ਤਾਂ ਨਹੀਂ ਕਿ ਸਿੱਖ ਵਿਰੋਧੀ ਸ਼ਕਤੀਆਂ ਨਾਲ ਤੁਸੀਂ ਅੰਦਰੋਂ ਮਿਲੇ ਹੋਏ ਹੋ ਤੇ ਮਿਲ ਕੇ ਤੁਸੀਂ ਪੰਥ ਦਾ ਨੁਕਸਾਨ ਕਰ ਰਹੇ ਹੋ, ਪੰਥਕ ਸ਼ਖਸੀਅਤਾਂ ਦਾ ਨੁਕਸਾਨ ਕਰ ਰਹੇ ਹੋ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਦਾ ਇੱਕ ਮੈਂਬਰ, ਇੱਕ ਬੰਦਾ ਸ਼੍ਰੀਮਾਨ ਸਿੰਘ ਸਾਹਿਬ ਜੀ ਤੁਸੀਂ ਪੰਥ ਦੇ ਸਾਹਮਣੇ ਲਿਆਓ ਵੀ ਆਹ ਬੰਦਾ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਮੁਕਾਬਲੇ ਹੈਗਾ ਤੇ ਪੰਥ ਤੁਹਾਨੂੰ ਮੰਨ ਜੇ ਵੀ ਆਹ ਮੈਂ ਪੈਦਾ ਕੀਤਾ ਹੈ, ਮੈਂ ਪੰਥ ਨੂੰ ਦੇਣ ਦਿੱਤੀ ਹੈ। ਤੁਸੀਂ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਸੀ, ਤੁਸੀਂ ਗੈਰ ਹਾਜ਼ਰ ਸੀ।
ਸ਼੍ਰੋਮਣੀ ਕਮੇਟੀ ਦਾ ਆ ਜਿਹੜਾ ਪ੍ਰਧਾਨਗੀ ਦਾ ਇਜਲਾਸ ਸੀ, ਉਹਦੇ 'ਚ ਤੁਸੀਂ ਗੈਰ ਹਾਜ਼ਰ ਸੀ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜਾ ਹੁਣ ਨਿਕਲਿਆ ਗੁਰਪੁਰਬ ਮਹਾਰਾਜ ਦਾ ਪੰਜ ਸੌ ਪਚਵੰਜਵਾਂ, ਉਹਦੇ ਵਿੱਚ ਤੁਸੀਂ ਪੰਥ ਦੀ ਗੈਰ ਹਾਜ਼ਰ, ਤੁਸੀਂ ਗੁਰਪੁਰਬ ਵਾਲੇ ਦਿਨ ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਗਏ। ਤੁਹਾਡਾ ਮਤਲਬ ਕਿਸ ਦੇ ਕਿਹੜੇ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ? ਕੋਈ ਸਿੱਖ ਨਹੀਂ ਹੋਣਾ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਸਾਲ ਵਿੱਚ ਮੱਥਾ ਟੇਕਣ ਨਾ ਗਿਆ ਹੋਵੇ। ਸਾਰੇ ਸਿੱਖ ਗਏ, ਦੁਕਾਨਾਂ ਬੰਦ ਕਰਕੇ, ਕਾਰੋਬਾਰ ਛੱਡ ਕੇ, ਬੱਚੇ ਪੜ੍ਹਾਈਆਂ ਛੱਡ ਕੇ, ਠੰਡ ਨਾ ਵਿਚਾਰਦੇ ਹੋਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਹਿਦ ਪੰਥ ਦੀ ਨੁਮਾਇੰਦਾ ਜਮਾਤ ਹੈ, ਉਹ ਸੁਲਤਾਨਪੁਰ ਉਸ ਸਮਾਗਮ ਨੂੰ ਵੱਡੇ ਪੱਧਰ ਤੇ ਮਨਾ ਰਹੀ ਹੈ। ਸਾਰੇ ਸਿੰਘ ਸਾਹਿਬਾਨ ਆਏ, ਤੁਸੀਂ ਗੈਰ ਹਾਜ਼ਰ ਹੋ, ਤੁਸੀਂ ਦੁਬਈ ਫਿਰਦੇ ਹੋ, ਤੁਸੀਂ ਕਿਤੇ ਹੋਰ ਫਿਰਦੇ ਹੋ। ਇਹ ਲਿਫਾਫਿਆਂ ਦੇ ਚੱਕਰ 'ਚ ਤਾਂ ਨਹੀਂ ਤੁਸੀਂ ਕੌਮ ਦਾ ਨੁਕਸਾਨ ਕਰੀ ਜਾ ਰਹੇ? ਇਸ ਕਰਕੇ ਥੋੜ੍ਹਾ ਜਿਹਾ ਆਪਣੇ ਆਪ ਵਿੱਚ ਸੋਚੋ ਸਿੰਘ ਸਾਹਿਬ ਜੀ, ਤੁਹਾਡਾ ਫਰਜ਼ ਬਣਦਾ ਹੈ। ਇਸ ਕਰਕੇ ਦੇਰ ਕਿਉਂ ਕਰ ਰਹੇ ਹੋ? ਸ਼੍ਰੀਮਾਨ ਸਿੰਘ ਸਾਹਿਬ ਜੀ, ਉਹ ਤੁਹਾਡੇ ਚਰਨਾਂ 'ਚ ਮੈਂ ਬੇਨਤੀ ਰੂਪ 'ਚ ਇਹ ਗੁਜ਼ਾਰਿਸ਼ ਕਰਦਾ, ਬੇਨਤੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਮੁਕਤ ਕਰਨ ਵਿੱਚ ਦੇਰ ਨਾ ਕਰੋ। ਇਹਦੇ ਨਾਲ ਪੰਥ ਦਾ ਨੁਕਸਾਨ ਹੋ ਰਿਹਾ। ਅੱਜ ਧੜਾ ਧੜ ਸਾਰੇ ਲੀਡਰ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਸੁਖਬੀਰ ਸਿੰਘ ਬਾਦਲ ਜੀ ਦੇ ਹੱਕ ਵਿੱਚ ਅਸਤੀਫੇ ਦੇ ਰਹੇ ਨੇ ਵੀ ਅਕਾਲੀ ਦਲ, ਤੁਸੀਂ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਹੋ? ਤੁਸੀਂ ਤੇ ਪ੍ਰੋਟੈਕਟਿਵ ਹੋ, ਤੁਸੀਂ ਤਾਂ ਕਸਟੋਡੀਅਨ ਹੋ ਸਿੱਖ ਪੰਥ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਿੱਖ ਪੰਥ ਦੀ ਖੜਗ ਭੁਜਾ ਹੈ। ਤੁਹਾਡੇ ਕੋਲ ਸ਼ਕਤੀ ਕਿਹੜੀ ਹੈ? ਤੁਹਾਨੂੰ ਅਕਾਲੀ ਦਲ ਤੋਂ ਬਿਨਾਂ ਸਾਨੂੰ ਪੁੱਛਣਾ ਕਿਹਨੇ ਹੈ? ਸਾਡੀ ਹੋਂਦ ਹਸਤੀ ਕਿਹੜੀ ਹੈ? ਅੱਜ ਠੀਕ ਹੈ ਤੁਸੀਂ ਉੱਧਰ ਜਾਂਦੇ ਹੋ, ਉੱਧਰ ਜਾਂਦੇ ਹੋ, ਠੀਕ ਹੈ ਜਾਓ, ਤੁਹਾਡਾ ਸਨਮਾਨ ਗੁਰੂ ਹੋਰ ਵਧਾਵੇ, ਸਾਨੂੰ ਖੁਸ਼ੀ ਹੈ, ਪਰ ਜਿਸ ਕਰਕੇ ਸਨਮਾਨ ਮਿਲਿਆ ਉਹ ਨਾ ਮੁੱਕ ਜਾਏ। ਅੱਜ ਤੁਸੀਂ ਕਹਿ ਰਹੇ ਹੋ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੋਸ਼ੀ ਨੇ ਤੇ ਤਨਖਾਹੀਏ ਨੇ, ਤੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਅੱਜ ਹੀ ਤਾਂ ਨਹੀਂ ਪਤਾ ਚੱਲਿਆ। ਫਿਰ ਤੁਸੀਂ ਆਪਣੇ ਅਕੀਦੇ ਨੂੰ ਦੇਖੋ, ਤੁਸੀਂ ਆਪਣੇ ਹਿਰਦੇ ਨੂੰ ਦੇਖੋ, ਤੁਸੀਂ ਆਪਣੀ ਅੰਤਰਾਤਮਾ ਨੂੰ ਦੇਖੋ, ਫਿਰ ਤੁਸੀਂ ਕੀ ਇੱਕ ਤਨਖਾਹੀਏ ਦੇ ਲਾਏ ਹੋਏ ਜਥੇਦਾਰ ਹੋ? ਉਹਦੀ ਪਾਰਟੀ ਦੇ ਲਾਏ ਹੋਏ ਜਥੇਦਾਰ ਹੋ? ਉਹਦੇ ਅਧਿਕਾਰ ਖੇਤਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਲਾਏ ਹੋਏ ਜਥੇਦਾਰ ਹੋ? ਤੇ ਫਿਰ ਤੁਹਾਨੂੰ ਖੁਦ ਵੀ ਤੇ ਅਸਤੀਫਾ ਦੇ ਦੇਣਾ ਚਾਹੀਦਾ ਇਹ ਕਹਿੰਦਿਆਂ ਹੋਇਆ ਕਿ ਮੈਂ ਇੱਕ ਤਨਖਾਹੀਏ ਦਾ ਲਾਇਆ ਹੋਇਆ ਜਥੇਦਾਰ ਨਹੀਂ ਰਹਿਣਾ। ਤੁਸੀਂ ਜਥੇਦਾਰੀ ਰੱਖਦੇ ਪਏ ਹੋ ਜੇ ਤੁਸੀਂ ਪੰਥ ਨੂੰ ਤੁਸੀਂ ਨੁਕਸਾਨ ਪਹੁੰਚਾ ਰਹੇ ਹੋ। ਇਸ ਕਰਕੇ ਜਿਹੜੀਆਂ ਚੀਜ਼ਾਂ ਨੇ ਦੇਖਣ ਵਾਲੀਆਂ ਨੇ, ਪੰਥਕ ਵਿਦਵਾਨਾਂ ਦਾ ਘਾਣ ਹੋ ਰਿਹਾ, ਪੰਥਕ ਹਸਤੀਆਂ ਦਾ ਘਾਣ ਹੋ ਰਿਹਾ, ਪੰਥਕ ਲੀਡਰਾਂ ਦਾ ਘਾਣ ਹੋ ਰਿਹਾ, ਤੇ ਤੁਸੀਂ ਚੁੱਪ ਕਰਕੇ ਬੈਠੇ ਹੋ। ਜਸਟਿਸ ਡਿਲੇਡ ਜਸਟਿਸ ਡਿਨਾਈਡ ਵਾਲੀ ਗੱਲ ਨਾ ਕਰੋ। ਤੇ ਇਸ ਗੱਲ ਵਿੱਚ ਧਿਆਨ ਰੱਖੋ ਕਿ ਹਵਾ ਕਾ ਰੁਖ ਵੀ ਦੇਖ ਐ ਆਗ ਲਗਾਨੇ ਵਾਲੇ, ਉੜਕਰ ਚਿੰਗਾਰੀ ਨਾ ਕੋਈ ਤੇਰੇ ਘਰ ਪਹੁੰਚੇ। ਐਸਾ ਨਾ ਹੋਵੇ ਕਿ ਤੁਹਾਡਾ ਆਪਣਾ ਹੀ ਨੁਕਸਾਨ ਹੋਵੇ, ਔਰ ਆਪਣਾ ਹੀ ਨੁਕਸਾਨ ਹੋ ਰਿਹਾ। ਅਗਰ ਪੰਥ ਦਾ ਨੁਕਸਾਨ ਹੋ ਰਿਹਾ ਤਾਂ ਤੁਹਾਡਾ ਆਪਣਾ ਹੀ ਨੁਕਸਾਨ ਹੋ ਰਿਹਾ। ਇਹ ਪਦਵੀਆਂ, ਇਹ ਮਾਣ ਸਨਮਾਨ ਗੁਰੂ ਪੰਥ ਦੀਆਂ ਦਿੱਤੀਆਂ ਹੋਈਆਂ ਨੇ, ਤੇ ਜੇ ਗੁਰੂ ਪੰਥ ਹੀ ਨਾ ਰਿਹਾ ਤਾਂ ਫਿਰ ਉਹ ਬੋਲ ਸਾਨੂੰ ਗਿਆਨੀ ਗਿਆਨ ਸਿੰਘ ਦੇ ਯਾਦ ਕਰਨੇ ਚਾਹੀਦੇ ਨੇ ਕਿ ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ ਨਾਥ, ਪੰਥ ਕੀ ਨਾ ਰਹੀ ਤਾਂ ਗ੍ਰੰਥ ਕੌਣ ਮਾਨੇਗਾ? ਅੱਜ ਤੁਸੀਂ ਬੇਅਦਬੀਆਂ ਦਾ ਗੱਲ ਕਰ ਰਹੇ ਹੋ, ਨਿੰਦਨੀਯ ਹੈ, ਇਹਦੀ ਭਿਆਨਕ ਨਿੰਦਾ ਕਰਨੀ ਚਾਹੀਦੀ ਹੈ। ਪਰ ਜੇ ਤੁਸੀਂ ਪੰਥ ਨੂੰ ਕਮਜ਼ੋਰ ਕਰਨ ਵਿੱਚ ਤੁਹਾਡਾ ਹੱਥ ਸ਼ਾਮਲ ਹੋਇਆ ਤਾਂ ਫਿਰ ਤੁਹਾਡੀ ਪੰਥ ਕੱਲ੍ਹ ਨੂੰ ਨਿੰਦਾ ਨਹੀਂ ਕਰੇਗਾ? ਤੁਹਾਨੂੰ ਪੰਥ ਕਿਵੇਂ ਬਖਸ਼ੇਗਾ? ਤੁਸੀਂ ਕਿਹਦੇ ਕੋਲ ਜਾ ਕੇ ਕਹੋਗੇ? ਤੁਹਾਡਾ ਲਗਾਤਾਰ ਗੁਰਪੁਰਬਾਂ ਤੋਂ ਗਾਇਬ ਹੋਣਾ, ਇਜਲਾਸ ਤੋਂ ਗਾਇਬ ਹੋਣਾ ਦੱਸਦਾ ਹੈ ਆਪਣੇ ਆਪ ਵਿੱਚ ਕਿ ਤੁਸੀਂ ਪੰਥ ਦੇ ਨਾਲ ਨਹੀਂ ਹੋ। ਇਸ ਕਰਕੇ ਤੁਹਾਨੂੰ ਪੰਥ ਤੇ ਰਹਿਣ, ਪੰਥ ਦੀ ਪਦਵੀ ਤੇ ਰਹਿਣ ਦਾ ਜਿਹੜਾ ਅਖਲਾਕੀ ਹੱਕ ਵੀ ਨਹੀਂ ਹੈਗਾ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਸਖਤ ਫੈਸਲਾ ਲਓ। ਤੁਸੀਂ ਕਿਉਂ ਨਹੀਂ ਫੈਸਲਾ ਲੈਂਦੇ?